ਕਾਜੀ ਨੇ ਕਦੀ ਵੀ ਉਸ ਬੱਚੀ ਨਾਲ ਪਿਤਾ ਵਾਲਾ ਵਿਹਾਰ ਨਹੀਂ ਕੀਤਾ, ਬਲਕਿ ਮਾਰਦਾ ਕੁੱਟਦਾ ਰਹਿੰਦਾ ਸੀ। ਉਸ ਨੂੰ ਇਸਲਾਮ ਦੀ ਤਾਲੀਮ ਦਿੱਤੀ ਤੇ ਥੋੜ੍ਹੀ ਉੱਚੀ ਵਿਦਿਆ ਦੇਣ ਲਈ ਮੀਆਂ ਮੀਰ ਕੋਲ ਭੇਜਣਾ ਸ਼ੁਰੂ ਕਰ ਦਿੱਤਾ। ਮੀਆਂ ਮੀਰ ਦੀ ਗੁਰੂ ਅਰਜਨ ਦੇਵ ਸਾਹਿਬ ਜੀ ਨਾਲ ਸ਼ਹੀਦੀ ਤੋਂ ਪਹਿਲਾਂ ਕਾਫੀ ਦੋਸਤੀ ਸੀ। ਆਪਸ ਵਿੱਚ ਅਧਿਆਤਮਿਕ ਚਰਚਾ ਕਰਦੇ ਰਹਿੰਦੇ ਸੀ। ਗੁਰਬਾਣੀ ਦੇ ਹਵਾਲੇ ਮੀਆਂ ਮੀਰ ਦੇ ਤਨ ਮਨ ਵਿੱਚ ਵਸੇ ਹੋਏ ਸਨ। ਮਾਤਾ ਕੌਲਾਂ ਮੀਆਂ ਮੀਰ ਦੀ ਪੱਕੀ ਸ਼ਰਧਾਲੂ ਬਣ ਚੁੱਕੀ ਸੀ। ਜਦ ਮੀਆਂ ਮੀਰ ਕੌਲਾਂ ਨੂੰ ਗੁਰਬਾਣੀ ਦੇ ਹਵਾਲੇ ਦੇ ਕੇ ਪੜ੍ਹਾਉਂਦੇ ਤਾਂ ਕਾਫੀ ਗੁਰਬਾਣੀ ਬੀਬੀ ਕੌਲਾਂ ਨੂੰ ਯਾਦ ਹੋ ਗਈ। ਜਦੋਂ ਮੀਆਂ ਮੀਰ ਸੰਗਤ ਵਿੱਚ ਜਾਂਦੇ ਤੇ ਕੌਲਾਂ ਵੀ ਉਹਨਾਂ ਨਾਲ ਜਾਇਆ ਕਰਦੀ ਸੀ। ਜਦੋਂ ਕਾਜੀ ਨੂੰ ਪਤਾ ਚੱਲਿਆ ਕਿ ਕੌਲਾਂ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਮੀਆਂ ਮੀਰ ਨਾਲ ਰੋਜ਼ ਜਾਂਦੀ ਏ, ਤਾਂ ਉਹ ਖਿਝ ਗਿਆ ਤੇ ਉਸ ਨੂੰ ਕਿਹਾ ਕਿ ਤੂੰ ਗੁਰਬਾਣੀ ਨਾ ਪੜ੍ਹਿਆ ਕਰ, ਇਹ ਸ਼ਰਾਹ ਦੇ ਉਲਟ ਏ, ਸ਼ਰਾਹ ਮੁਹੰਮਦ ਦੇ ਅਨੁਸਾਰ ਤੇਰਾ ਕਤਲ ਕੀਤਾ ਜਾ ਸਕਦਾ ਏ। ਪਰ ਜਦ ਉਹ ਨਾ ਮੰਨੀ ਤਾਂ ਹੋਰ ਕਾਜ਼ੀਆਂ ਨਾਲ ਮਿਲ ਕੇ ਉਸ ਤੇ ਕਤਲ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਮਾਂ ਦਾ ਦਿਲ ਦਹਿਲ ਗਿਆ। ਉਸਨੇ ਕੌਲਾਂ ਨੂੰ ਮੀਆਂ ਮੀਰ ਕੋਲ ਪਹੁੰਚਾ ਦਿੱਤਾ। ਸਾਈ ਮੀਆਂ ਮੀਰ ਦੇ ਹੁਕਮ ਨਾਲ ਅਬਦੁਲ ਯਾਰ ਖਾਨ ਨੇ ਉਸ ਨੂੰ ਬੜੀ ਹਿਫਾਜ਼ਤ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਭੇਜ ਦਿੱਤਾ ਤੇ ਬੇਨਤੀ ਕੀਤੀ ਕਿ ਇਸ ਨੂੰ ਮੈਂ ਤੁਹਾਡੀ ਸ਼ਰਨ ਵਿੱਚ ਭੇਜ ਰਿਹਾ, ਇਸ ਦੀ ਜਾਨ ਬਚਾਣੀ ਹੁਣ ਤੁਹਾਡਾ ਧਰਮ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਆਂ ਮੀਰ ਦੀ ਬੇਨਤੀ ਸਵੀਕਾਰ ਕਰਦੇ ਇਸ ਦੇ ਖਾਣ ਪੀਣ ਤੇ ਰਹਿਣ ਦਾ ਇੰਤਜ਼ਾਮ ਆਪਣੇ ਮਹਿਲ ਤੋਂ ਕੁਝ ਦੂਰ ਫੁੱਲਾਂ ਵਾਲੀ ਢਾਬ ਕੋਲ ਕਰਵਾ ਦਿੱਤਾ ਤੇ ਪਹਿਰਾ ਲਗਵਾ ਦਿੱਤਾ। ਪੈਂਦਾ ਖਾਨ ਪਠਾਨ ਦਾ ਪਹਿਰਾ ਸੀ। ਉਸਨੇ ਤਸੱਲੀ ਦਿੱਤੀ ਕਿ ਇੱਥੇ ਤੁਹਾਨੂੰ ਕੋਈ ਖਤਰਾ ਨਹੀਂ। ਜਦੋਂ ਕਾਜੀ ਨੂੰ ਪਤਾ ਲੱਗਾ ਤਾਂ ਉਸਨੇ ਲਾਹੌਰ ਸੂਬੇ ਕੋਲ ਸ਼ਿਕਾਇਤ ਲਗਾਈ। ਉਸ ਦੇ ਵਜ਼ੀਰ ਵਜ਼ੀਰ ਖਾਨ ਨੇ ਸੂਬੇ ਨੂੰ ਕਾਜੀ ਦੀ ਸਾਰੀ ਅਸਲੀਅਤ ਦੱਸੀ ਕਿ ਕਾਜੀ ਉਸ ਨੂੰ ਰੋਜ਼ ਮਾਰਦਾ ਕੁੱਟਦਾ ਸੀ, ਇਸ ਲਈ ਉਹ ਘਰ ਛੱਡ ਕੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਚਲੀ ਗਈ ਹੈ। ਗੁਰੂ ਸਾਹਿਬ ਬਹੁਤ ਦਿਆਲੂ ਹਨ ਤੇ ਹਰ ਧਰਮ ਦਾ ਸਤਿਕਾਰ ਕਰਦੇ ਹਨ। ਗੁਰੂ ਸਾਹਿਬ ਨਾਲ ਦਖਲਅੰਦਾਜ਼ੀ ਕਰਨੀ ਠੀਕ ਨਹੀਂ। ਉਸ ਵਕਤ ਦਿੱਲੀ ਤਖਤ ਤੇ ਬਾਦਸ਼ਾਹ ਸ਼ਾਹਜਹਾਨ ਸੀ। ਕਾਜੀ ਉਸ ਕੋਲ ਫਰਿਆਦ ਲੈ ਕੇ ਗਿਆ। ਸ਼ਾਹਜਹਾਨ ਨੇ ਇਸਲਾਮੀ ਸ਼ਰਾਹ ਦਾ ਕੱਟੜਵਾਦੀ ਹੋਣ ਕਾਰਨ ਗੁਰੂ ਸਾਹਿਬ ਤੇ ਹਮਲੇ ਦੀ ਤਿਆਰੀ ਕਰ ਲਈ। ਉਸ ਵਕਤ ਗੁਰੂ ਸਾਹਿਬ ਜੀ ਦੀ ਬੇਟੀ ਬੀਬੀ ਵੀਰੋ ਦੀ ਸ਼ਾਦੀ ਸੀ। ਸਿੱਖ ਪਹਿਲੇ ਤੋਂ ਚੌਕਸ ਸਨ। ਉਹਨਾਂ ਨੇ ਬੀਬੀ ਕੌਲਾਂ ਨੂੰ ਕਰਤਾਰਪੁਰ ਭੇਜ ਦਿੱਤਾ ਤੇ ਹੋਰ ਪਰਿਵਾਰ ਤੇ ਬੀਬੀ ਵੀਰੋ ਨੂੰ ਚੌਵਾਲ ਭੇਜ ਦਿੱਤਾ। ਲੋਹਗੜ੍ਹ ਕਿਲ੍ਹੇ ਤੇ ਸ਼ਾਹੀ ਫੌਜ ਨਾਲ ਟੱਕਰ ਹੋਈ ਤੇ ਜਿੱਤ ਵੀ ਹੋਈ। ਸ਼ਾਹੀ ਫੌਜ ਦਾ ਕਾਫੀ ਨੁਕਸਾਨ ਹੋਇਆ ਤੇ ਬੀਬੀ ਕੌਲਾਂ ਦੀ ਜਾਨ ਬਚ ਗਈ। ਉੱਤਰੀ ਭਾਰਤ ਉੱਪਰ ਜਦੋਂ ਮੁਸਲਮਾਨ ਸ਼ਾਸਕਾਂ ਨੇ ਕਬਜ਼ਾ ਜਮਾ ਲਿਆ ਸੀ, ਉਦੋਂ ਸੂਫੀ ਦਰਵੇਸ਼ ਵੀ ਭਾਰਤ ਵਿੱਚ ਆਉਣੇ ਸ਼ੁਰੂ ਹੋ ਗਏ। ਔਰੰਗਜ਼ੇਬ ਦੇ ਵਕਤ ਤੋਂ ਜੋ